ਜੀ ਆਪਣੇ ਬਲਵੰਦਰ ਸਿੰਘ ਨੰਬਰਦਾਰ ਪਿੰਡ ਕਾਲੀਵਾਲ ਇਹ ਮੇਰੀ ਜ਼ਮੀਨ ਦੇ ਵਿੱਚ ਤੁਸੀਂ ਵੇਖਿਆ 8 8 ਫੁੱਟ ਪੈ ਗਿਆ ਰੇਤਾ ਬੱਜਰ ਜੋ ਹੀ ਹੈ ਤੇ ਮੈਂ ਇਹਨਾਂ ਨਾਲ ਇਹਨਾਂ ਨਾਲ ਗੱਲ ਕੀਤੀ ਵੀ ਮੇਰਾ ਚੋਕ ਲੋ ਅਸੀਂ ਤੇ ਚੋਕ ਨਹੀਂ ਸਕਦੇ ਜੀ ਇੰਨੇ ਵੱਡੇ ਸਾਡੇ ਕੋਲ ਆਂਦੇ ਨਹੀਂ ਨਾ ਮਸ਼ੀਨਾ ਨਾ ਏਡੇ ਏਡੇ ਵੱਡੇ ਟਰੱਕ ਨਹੀਂ ਸਾਡੇ ਕੋਲ ਇਹਨਾਂ ਨਾਲ ਗੱਲ ਕੀਤੀ ਇਹ ਚੋਕੇ ਸਾਡੀ ਪੜੀ ਵਿਲੀ ਕਰਨ ਦੇ ਸਰਕਾਰ ਨੇ ਹਦਾਇਤ ਦਿੱਤੀ ਉਹਦੇ ਮੁਤਾਬਕ ਹੀ ਚੁਕਣ ਨੇ ਚੁਕਾਣ ਨੇ ਆ ਗੱਲ ਇਹ ਰੋਕਦਾ ਕੌਣ ਰੋਕਦੇ ਆਪਣੇ ਪਿੰਡੋਂ ਕੱਲ ਆਏ ਹਨ ਜਥੇਬੰਦੀ ਵਾਲੇ ਬੰਦੇ ਜੀ ਉਹਨਾਂ ਰੋਕਿਆ ਉਸੀ ਕੀ ਚਾਹੁੰਦੇ ਹਾਂ ਅਸੀਂ ਤੇ ਇਹ ਚਾਹੁੰਦੇ ਹਾਂ ਜੀ ਚੁੱਕਿਆ ਜਾਏ ਜੱਤੇਪੰਦੀ ਦੇ ਪਾਜਵਾ ਸਿੱਧਾ ਗਾਓ ਅਸੀਂ ਪੈਸੇ ਪਾਰੇ ਇਹਦੇ ਤੇ ਚਲਾਉਂਦਾ ਸਰਕਾਰ ਨੇ ਇਹਦੇ ਉਹਨਾਂ ਪੈਸੇ ਜਾਵਾ ਕਰਾਇਆ ਤੁਹਾਨੂੰ ਵੀ ਦੱਸਿਆ ਸਾਡਾ ਵੀ ਗੱਲ ਹੋਈ ਹੈ ਜੀ ਹਾਂਜੀ ਇਹ ਜਿਹੜਾ ਪਲਿਟੀ ਗੱਲ ਇਹਨਾਂ ਦਾ ਕੋਈ ਮਸਲੇ ਆ ਉਹਦੇ ਕਰਕੇ ਸਾਨੂੰ ਵੀ ਨਾਲ ਜ਼ਿਮੀਂਦਾਰਾਂ ਨੂੰ ਮਾਰਨ ਲੱਗੇ ਆ ਜੀ ਕਿਉਂਕਿ ਇਹ ਤਾਂ ਸਾਨੂੰ ਤੇ ਫਾਇਦਾ ਵੇਖੋ ਇਹ ਬਿਆਸ ਦਰਿਆ ਦਾ ਕੰਡਾ ਵਾ ਭੈਣੀ ਪਸਵਾਲ ਪਿੰਡਾ ਜਿਹੜਾ ਇਹ ਆ ਸਾਹਮਣੇ ਉਹਦੀ ਜ਼ਮੀਨ ਹੈ ਭੈਣੀ ਪਸਵਾਲ ਦੀ ਰਾਜੂ ਬੱਲੇ ਦੀ ਇਹ ਰਾਜੂ ਬੱਲੇ ਦੀ ਜਮੀਨ ਆ ਪੈਣੀ ਪਸਵਾਲ ਤੋਂ ਲੈ ਕੇ ਤੇ ਆ ਸਾਰਾ ਹੀ ਮੇਰਾ ਕਹੇ ਸ਼ਾਲਿਆਂ ਤੋਂ ਲੈ ਕੇ ਜੰਨਾ ਦਰਿਆ ਵਾ ਸਾਰਾ ਹੀ ਢਾਲ ਗਈ ਹੈ ਚਾਰਜ ਫਿਰੇ ਤੇ ਸਰਕਾਰ ਦੀ ਪਾਲਿਸੀ ਜਿਹੜੀ ਆ ਉਹਨੂੰ ਵੀ ਸਾਰਿਆਂ ਨੇ ਸਲਾਗੇ ਕੀਤੀ ਆ ਕਿ ਜਿਸ ਦਾ ਖੇਤ ਉਸकी ਰੇਤ ਕਿਉਂਕਿ ਖੇਤ ਵਾਲਾ ਕਈ ਖੇਤ ਇਹੋ ਜਿਹਾ ਜਿੱਥੇ ਖੇਤ ਵਾਲਾ ਪਧਰਾ ਨਹੀਂ ਕਰ ਸਕਦਾ ਉਹਨਾਂ ਨੇ ਉਹ ਆਪਣੇ ਕਿਸੇ ਕੋ ਪਧਰਾ ਕਰਾ ਲੈਣ ਆਪਣੇ ਕਰੈਸ਼ਰ ਵਾਲਿਆਂ ਨੂੰ ਦੇ ਦਿੰਦੇ ਕਿਉਂਕਿ ਉਹਨਾਂ ਨੇ ਜ਼ਮੀਨ ਆਪਣੀ ਪਧਰੀ ਕਰਾਉਣੀ ਹੈ ਇਦੇ ਵਿੱਚ ਕੋਈ ਲੀਗਲ ਨਹੀਂਗਾ ਇਹ ਅਨਲੀਗਲ ਕੋਈ ਨਹੀਂ ਆ ਲੀਗਲ ਹੈ ਸਾਰਾ ਕੁਝ ਆ ਦਰਿਆ ਜਿਹੜਾ ਤੁਹਾਨੂੰ ਤੁਹਾਡੇ ਸਾਹਮਣੇ ਦੇਖ ਲਓ ਕੀ ਬੰਨਿਆ ਇੱਥੇ ਤੇ ਕੱਲ ਇਹਨਾਂ ਨੇ ਮੇਰੇ ਖਲ ਕਹਿੰਦਾ ਵੀ ਕੋਈ ਮੈਨੂੰ ਤਾਂ ਸਮਝ ਨਹੀਂ ਲੱਗੀ ਵੀ ਇਹ ਕੋਈ politcal candidate ਆ ਜਾਂ ਕੀ ਆ ਤੇ ਇਹਨੂੰ ਇੱਥੇ ਡੱਕਣਾ ਕੋ ਬਣਦੀ ਨਹੀਂ ਕਿਉਂਕਿ ਆ ਦਰਿਆ ਜਿੰਨਾ ਉੱਚਾ ਵਾ ਵਿੱਚੋਂ ਦੇਖੀਂ ਦੇਖੋ ਕਿੰਨਾ ਵਿੱਚ ਬਰੇਤੇ ਬਣੇ ਇਹਦੇ ਮਾਲਕੀਆਂ ਦੇ ਵਿੱਚ ਬਰੇਤੇ ਬਣੇ ਆ ਇਹ ਦਰਿਆ ਜਿਹੜਾ ਵਿੱਚੋਂ ਖਾਲਿਆ ਜਾਊਗਾ ਕਿਉਂਕਿ ਦਰਿਆ ਨੀਵਾ ਹੋਊਗਾ ਤੇ ਦਰਿਆ ਆਪਣੇ ਟਿਕਾਣੇ ਜਾਊਗਾ ਨਹੀਂ ਤੇ ਜਮੀਨਾਂ ਇਹ ਮੰਲੂਗਾ ਸਾਰਿਆਂ ਦੀਆਂ ਇਹ ਕਿਸਾਨਾਂ ਵਾਸਤੇ ਵੀ ਜਿਹੜਾ ਵਾ ਜਿਹੜਾ ਕਿਸੇ ਨੂੰ ਇਦਾਂ ਹਰਾਸਮੈਂਟ ਕਰਨਾ ਜਾਂ ਸੜਕਾਂ ਤੇ ਕਿਸੇ ਨੇ ਬਹਿਣਾ ਆਣ ਕੇ ਮੈਂ ਤੇ ਆਪਣੇ ਜਿਹੜੇ ਕੋ ਜਥੇਬੰਦੀਆਂ ਦੇ ਵੀਰ ਆ ਜਾਂ ਸਾਡੇ ਕਿਸਾਨ ਵੀਰੀ ਆ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਇਦਾਂ ਨਹੀਂ ਕਰਨਾ ਚਾਹੀਦਾ ਆਪਾਂ ਕਿਸੇ ਦੇ ਕਹੇ ਤੇ ਜਾਂ ਆਪਣੀ ਕੋਈ ਜिदबाजी ਕਰਕੇ ਵੀ ਅਹੀਂ ਨਹੀਂ ਇਥੋਂ ਫਟਣ ਦੇਣਾ ਇਹ ਨਹੀਂ ਸੋਚਣਾ ਚਾਹੀਦਾ ਵੀ ਸਾਡਾ ਇੱਥੇ ਨੁਕਸਾਨ ਕੀ ਆ ਪਹਿਲਾਂ ਇਹ ਦੱਸੋ ਵੀ ਇੱਥੇ ਸਾਡਾ ਕੀ ਨੁਕਸਾਨ ਆ ਜੇ ਇਹ ਜ਼ਮੀਨ ਕੱਲ ਪੱਧਰੀ ਹੁੰਦੀ ਆ ਜੀ ਆ ਵਿੱਚੋਂ ਚੁੱਕਿਆ ਜਾਂਦਾ ਇਹ ਜ਼ਮੀਨ ਆਪਣੀ ਵਾਈਜੋਗ ਬਣ ਜਾਂਦੀ ਦਰਿਆ ਆਪਣੇ ਟਿਕਾਣੇ ਚੱਲ ਜਾਂਦਾ ਆ ਦਰਿਆ ਜਿਹੜਾ ਹੁਣ ਨਾ ਜ਼ਮੀਨਾਂ ਮਲੀਆਂ ਪਹਿਲਾਂ ਇੰਨਾ ਜਵੇ ਇਹਦੇ ਵਿੱਚ ਫਸਲ ਹੀ ਪਹਿਲਾਂ ਪਹਿਲਾਂ ਸਾਡਾ ਇੱਥੇ ਗੰਨਾ ਲੱਗਾ ਸੀ ਜਿਹੜਾ ਰੋੜਕ ਚੱਲ ਗਿਆ ਤੇ ਵੱਡੇ ਵੱਡੇ ਬਰੇਤੇ ਬਣ ਗਏ ਆ ਇਹ ਕਰਕੇ ਮੈਂ ਕਿੰਨਾ ਵੀ ਇਹ ਬਿਲਕੁਲ ਜਿਹੜੇ ਵੀ ਵੀਰਕ ਨੇ ਵਿਰੋਧ ਕੀਤਾ ਇਹਦਾ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ ਅਸੀਂ ਆਪਣੇ ਕਿਸਾਨ ਵੀਰਾਂ ਨੂੰ ਜੇ ਕੋਈ ਜਥੇਬੰਦੀ ਵਾਲਾ ਕੋਈ ਵੀਰ ਹੈ ਉਹਨੂੰ ਵੀ ਬੇਨਤੀ ਕਰਦੇ ਆ ਕਿ ਇਹ ਜਿਹੜਾ ਕੰਮ ਆ ਚੱਲਣ ਡਿਆ ਦਰਿਆ ਖਾਲਣ ਵਾਲਾ ਦਰਿਆਲ ਨੂੰ ਖਾਲਣ ਦੇਣਾ ਚਾਹੀਦਾ ਇਹਨੂੰ ਇੱਥੇ ਰੋਕ ਨਹੀਂ ਲਾਉਣੀ ਚਾਹੀਦੀ ਕਿਉਂਕਿ ਫਿਰ ਆਪੋਰਚੁਨਿਟੀ ਸਾਡਾ ਇੱਕ ਡਿਸਪੂਟ ਬਣੂਗਾ ਕੋਈ ਜਿਵੇਂ ਬੰਦੀ ਆਮੋ ਸਾਹਮਣੀ ਹੋ ਗਈ ਅਸੀਂ ਨੂੰ ਲੈ ਗੋ ਮਤਲਬ ਇਹ ਚੀਜ਼ ਇਹ ਚੀਜ਼ ਨੂੰ ਲੈ ਕੇ ਆਪੋਰਚੁਨਿਟੀ ਡਿਸਪੂਟ ਬਣਦਾ ਇਹ ਕਰਕੇ ਮੈਂ ਤੇ ਆਪਣੇ ਕਿਸਾਨ ਵੀਰਾਂ ਨੂੰ ਤੇ ਜਿਹੜਾ ਕੋ ਜਥੇਬੰਦੀ ਦਾ ਕੋਈ ਵੀਰ ਆਇਆ ਹੋਊਗਾ ਉਹਨਾਂ ਦਾ ਉਹਨੂੰ ਵੀ ਬੇਨਤੀ ਕਰਦਾ ਵੀ ਬਿਲਕੁਲ ਇਹਨੂੰ ਰੁਕਿਆ ਨਹੀਂ ਜਾਣਾ ਚਾਹੀਦਾ ਕਿਸਾਨਾਂ ਦੀ ਜੇ ਮਤ ਕਰਨੀ ਆ ਭਰਾਵੋ ਤੇ ਫਿਰ ਆਹ ਜਿਹੜਾ ਦਰਿਆ ਇਹਨੂੰ ਸਾਫ਼ ਕਰਨ ਦਿਓ ਦਰਿਆ ਸਾਫ ਹੋ ਜਾਊਗਾ ਪੈਲੀਆਂ ਜਿਹੜੀਆਂ ਉਹ ਦੇਖਣ ਲੱਪਣੀਆਂ ਕਿੱਥੇ ਮੇਰੀ ਪੈਲੀ ਆ ਆਪਣੀ ਪੈਲੀ ਪੱਧਰ ਕਰਕੇ ਕੋਈ ਨਾ ਕੋਈ ਫਸਲ ਪੀਚ ਲਊਗਾ ਮਾਈਨਿੰਗ ਨਹੀਂ ਹੋਣੀ ਨਹੀਂ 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 ਇਹ ਬਿਲਕੁਲ ਲੀਗਲ ਹੈ ਕਹਿੰਦੇ ਜੀ ਦਰਿਆ ਤੇ ਨੀਵਾ ਹੋ ਜਾਏ ਨਾ ਫਿਰ ਦਰਿਆ ਦੇ ਪਾਸੇ ਵਧਣਾ ਤੇ ਮਾਈਨਿੰਗ ਇਲੈਗਲ ਹੈ ਉਹ ਆਰ ਚੀਜ਼ ਨਿਕਲ ਮੈਨ ਕੋਈ ਨਹੀਂ ਦੇਖੋ ਜੇ ਦਰਿਆ ਨੀਵਾ ਹੋ ਜੇ ਨਾ ਤੇ ਸਾਡੀਆਂ ਜ਼ਮੀਨਾਂ ਵੱਜ ਜਾਂਦੀਆਂ ਹੂੰ ਬਿਮਾਰੀ ਕੀ ਹੈ ਵੱਡੀ ਸਾਡੇ ਰੋਣ ਕੀ ਆ ਰੋਣ ਇਹ ਆ ਵੀ ਮੜਾ ਜਾ ਮੀਂਹ ਪੈਂਦਾ ਤੇ ਦਰਿਆ ਤੇ ਜ਼ਮੀਨ ਦੇ ਬਰਾਬਰ ਹੋਇਆ ਉਸ ਵੇਲੇ ਜ਼ਮੀਨਾਂ 'ਚ ਵੜ ਜਾਂਦਾ ਸਾਡੀਆਂ ਫਸਲਾਂ ਮਾਰੀਆਂ ਜਾਂਦੀਆਂ ਜੇ ਦਰਿਆ ਵਿੱਚੋਂ ਨੀਵਾ ਹੋਵੇ ਤੇ ਬਹੁਤ ਵੱਡਾ ਕੋ ਫਲੱਡ ਆ ਜਾਏ ਫੇਰ ਤਾਂ ਚਲੋ ਦਰਿਆ ਪੈਲੀਆਂ 'ਚ ਚੜ ਜਾਏ ਤੇ ਜੇ ਮਾਰੇ ਮੋٹے ਪਾਣੀ ਦੇ ਨਾਲ ਵੀ ਦਰਿਆ ਪੈਲੀਆਂ 'ਚ ਚੜ ਗਿਆ ਤੇ ਸਮਝ ਲਓ ਨੁਕਸਾਨ ਤੇ ਫੇਰ ਸਾਡੇ ਹੋਣ ਦੇ ਨਾ ਇਹ ਕੋਈ ਜਿਹੜੇ ਕੋਈ ਵੀਰ ਇਹੋ ਜਿਹਾ ਵਿਰੋਧ ਕਰਦੇ ਆਪਣੇ ਨੁਕਸਾਨ ਕਰਨ ਦੇ ਹੀ ਇਹ ਗੱਲ ਵਾਸਤੇ ਅਸੀਂ ਤੇ ਸਾਰੇ ਆਪਣੇ ਵੀਰਾਂ ਨੂੰ ਦੇ ਜਿਹੜੇ ਕੋਈ ਕਿਸਾਨ ਸਾਥੀ ਆ ਜਿਨ੍ਹਾਂ ਨੇ ਕੋਈ ਡੱਕਿਆ ਵੀ ਆ ਕੱਲ ਆਣ ਕੇ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਬਿਲਕੁਲ ਇਹ ਲੀਗਲ ਹੋਣ ਡਿਆ ਇਲੀਗਲ ਦੇ ਸਮਰਥਨ ਚਾਹੀਦਾ ਦੇਖੋ ਅੱਜ ਉਗਰਾਹਾ ਜਿੱਥੇ ਬੰਦੀ ਵਾਲੇ ਆ ਅਸੀਂ ਮਾਜਾ ਕਿਸਾਨ ਸੰਘਰਸ਼ ਕਮੇਟੀ ਵਾਲੇ ਆ ਹੋਰ ਵੀ ਇੱਕ ਦੋ ਜਿੱਥੇ ਬੰਦੀਆਂ ਵਾਲੇ ਬੰਦੇ ਇੱਥੇ ਖੜੇ ਆ ਜਿਹੜੇ ਇਹ ਚਾਹੁੰਦੇ ਆ ਵੀ ਜਿਸ ਕੀ ਜਿਸ ਕਾ ਖੇਤ ਆ ਉਸ ਕੀ ਰੇਤ ਨੂੰ ਦੇਣੀ ਚਾਹੀਦੀ ਆ ਕਿਉਂਕਿ ਉਹ ਜੇ ਆਪ ਨਹੀਂ ਉਹ ਕੋ ਪਧਰੀ ਹੋ ਸਕਦੀ ਆ ਆਪ ਨਹੀਂ ਚੁੱਕ ਸਕਦਾ ਉਹ ਕਿਸੇ ਨੂੰ ਆਪਣੀ ਵੇਚ ਦੇ ਕਿ ਕੋ ਜਿੱਦਾਂ ਮਰਜ਼ੀ ਪੈਸੇ ਲੈ ਕੇ ਪਤਰੀ ਕਰਾਵੇ ਜੋ ਮਰਜ਼ੀ ਕਰੇ ਉਹ ਉਹਨੂੰ ਕੰਮ ਕਰ ਲੈਣਾ ਚਾਹੀਦਾ ਇਹ ਰੋਕਣਾ ਬਿਲਕੁਲ ਗਲਤ ਆਹੀਂ ਦੁਬਾਰਾ ਫਿਰ ਅਪੀਲ ਕਰਦੇ ਤੁਹਾਡੇ ਰਾਹੀਂ ਸਾਰੇ ਪਿੰਡ ਹੈਗਾ ਜੀ ਰਾਜੂ ਬੇਲੇ ਤੇ ਕਿਸ਼ਨਪੁਰ ਦਾ ਰਕਬਾ ਪੈ ਜਾਂਦਾ ਜੀ ਸਾਰਾ ਇਹ ਹਲਕਾ ਕਾਦੀਆ ਜ਼ਿਲ੍ਹਾ ਗੁਰਦਾਸਪੁਰ ਜੀ ਸਰ ਇੱਥੇ ਨਾ ਕਿਸਾਨਾਂ ਦੀਆਂ ਜ਼ਮੀਨਾਂ ਰੁੜਗੀਆਂ ਜੀ ਆਹ ਤਕਰੀਬਨ ਇੱਥੋਂ ਜੇ ਤੁਸੀਂ ਪਿੱਛੇ ਤੁਸੀਂ ਸ਼ਾਟ ਲਾਓਗੇ ਇੱਥੋਂ ਸਾਰੀ ਜ਼ਮੀਨ ਤਕਰੀਬਨ 4 ਕਿੱਲੇ ਜ਼ਮੀਨ ਇੱਥੋਂ ਰੁੜ ਗਈ ਜਿੱਥੇ ਆਪਾਂ ਖੜੇ ਆ ਆ ਅਸੀਂ ਰਸਤਾ ਬਣਾਇਆ ਇੱਥੋਂ ਜ਼ਮੀਨ ਰੁੜੀ ਆ ਤਕਰੀਬਨ ਨਾਲ-ਨਾਲ ਕੋਈ 4 4.5 ਕਿੱਲੇ ਇੱਥੇ ਫਸਲ ਸੀ ਗੰਨੇ ਦੀ ਪਪੂਲਰ ਦੀ ਸਭ ਉੱਡ ਗਿਆ ਜੀ ਆ ਨਾਲ ਸ਼ਾਟ ਲੈ ਕੇ ਵੇਖ ਲਓ ਆ ਰੁੜੀ ਪਈ ਆ ਜੀ ਆ ਸਾਹਮਣੇ ਪਿੱਛੇ ਸ਼ਾਟ ਲੈ ਲਓ ਆ ਪਿੱਛੇ ਤੁਸੀਂ ਦੇਖ ਰਹੇ ਹੋ ਇਹ 52 ਕਨਾਲ ਜ਼ਮੀਨ ਆ ਲੰਬੜਦਾਰ ਬਲਵਿੰਦਰ ਸਿੰਘ ਜੀ ਦੀ ਇਹਦੇ ਵਿੱਚੋਂ ਫਸਲ ਸਾਰੀ ਖਰਾਬ ਹੋ ਗਈ ਤੇ ਖਰਾਬ ਹੋਣ ਤੋਂ ਬਾਅਦ ਉਹਨਾਂ ਦੀ ਜ਼ਮੀਨ ਦੇ ਵਿੱਚ 7-7 8-8 ਫੁੱਟ ਰੇਤਾ ਬਜਰੀ ਮਿੱਟੀ ਪੱਥਰ ਚੜ ਗਿਆ ਜੀ ਤੇ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਕਿ ਤੁਸੀਂ ਜਿਸ ਕਾ ਖੇਤ ਉਸਕੀ ਰੇਤ ਦੇ ਤਹਿਤ ਜਿਹੜਾ ਜ਼ਿਮੀਂਦਾਰ ਦੀਆਂ ਫਸਲਾਂ ਦੇ ਖਰਾਬ ਹੋਈਆਂ ਨੇ ਉੱਥੇ ਜੋ ਕੁਝ ਵੀ ਪਿਆ ਤੁਸੀਂ ਚੱਕ ਸਕਦੇ ਹੋ ਨਾਲ ਹੀ ਉਹਨਾਂ ਨੇ ਨੋਟੀਫਿਕੇਸ਼ਨ ਇੱਕ ਕ੍ਰੈਸ਼ਰਾਂ ਵਾਲਿਆਂ ਵਾਸਤੇ ਕਰਤਾ ਵੀ ਜੇ ਕੋਈ ਕ੍ਰੈਸ਼ਰ ਵਾਲਾ ਉੱਥੋਂ ਮਾਲ ਮਲਬਾ ਚੱਕਦਾ ਤੇ ਉਹ ਸਾਨੂੰ ਅਸੈਸਮੈਂਟ ਕਰਾ ਕੇ ਪੈਸੇ ਜਮ੍ਹਾਂ ਕਰਾਊਗਾ ਜਿੰਨਾ ਵੀ ਮਲਬਾ ਚੱਕੇਗਾ ਅਸੀਂ ਐਡਵਾਂਸ ਦੇ ਵਿੱਚ ਸਮਾਨ ਤੇ ਚੁੱਕਿਆ ਅਜੇ ਅਸੀਂ 40 45 50 ਹਜ਼ਾਰ ਦਾ ਪਰ ਅਸੀਂ 5 ਲੱਖ ਰੁਪਈਆ ਸਰਕਾਰ ਨੂੰ ਉਹਨਾਂ ਦੇ ਖਾਤੇ ਦੇ ਵਿੱਚ ਮਤਲਬ ਪਹਿਲਾਂ ਹੀ ਐਡਵਾਂਸ ਪੇਮੈਂਟ ਕਰ ਚੁੱਕੇ ਹਾਂ ਤੇ ਨਾਲ ਇਹ ਵੀ ਗੱਲ ਕਹੀ ਆ ਵੀ ਜਦੋਂ 4.5 ਲੱਖ ਦਾ ਹੋ ਜਾਊਗਾ 5 ਲੱਖ ਰੁਪਈਆ ਹੋਰ ਜਮ੍ਹਾਂ ਕਰਾ ਦਿਓ ਆ 3 ਲੱਖ ਰੁਪਈਆ ਦੀ ਇੱਕ ਸਾਡੀ ਟ੍ਰਾਂਜੈਕਸ਼ਨ ਹੈਗੀ ਆ 2 ਲੱਖ ਰੁਪਈਆ ਦੀ ਇੱਕ ਟ੍ਰਾਂਜੈਕਸ਼ਨ ਹੈਗੀ ਆ ਇੱਕ 9 ਤਰੀਕ ਨੂੰ ਇੱਕ 10 ਤਰੀਕ ਨੂੰ ਇਸੇ ਮਹੀਨੇ ਦੀ ਤੇ ਆ ਜਿਹੜੀ ਵੇਖੋ ਅ ਮਤਲਬ ਜਿਹੜਾ ਜ਼ਿੰਮੇਦਾਰ ਆ ਜਿਸ ਜ਼ਿੰਮੇਦਾਰ ਨੇ ਆ ਜ਼ਮੀਨ ਸਾਨੂੰ ਦਿੱਤੀ ਆ 52 ਕਨਾਲ ਦੀ ਆ ਫਰਦ ਹੈ ਜੀ ਬਲਵਿੰਦਰ ਸਿੰਘ ਜੀ ਦੀ ਮਾਲਕੀ ਪੈਲੀ ਆ ਉਹਦੀ ਕੋਈ ਸੈਂਟਰ ਗਵਰਨਮੈਂਟ ਦੀ ਪੈਲੀ ਨਹੀਂ ਹੈਗੀ ਜੀ ਆ ਪੈਲੀ ਆ ਸਾਹਮਣੇ ਜੀ ਡੱਕਦਾ ਕੌਣ ਪਿਆ ਹੁਣ ਡੱਕਦੇ ਜੀ ਕੁਛ ਲੰਬੜਦਾਰ ਜੀ ਦੇ ਪਿੰਡੋਂ ਹੀ ਬੰਦੇ ਨੇ ਜਿਹੜੇ ਉਹਨਾਂ ਦੇ ਨਾਲ ਕੋਈ ਆਪਸੀ ਟਕਰਾਰ ਰੱਖਦੇ ਹੋਏ ਵੀ ਅਸੀਂ ਉਹਨਾਂ ਨੂੰ ਕੰਮ ਕਰਨ ਨਹੀਂ ਦੇਣਾ ਤੇ ਉਹ ਵੀ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਨੇ ਤੇ ਉਹਨਾਂ ਨੇ ਫਿਰ ਜਦੋਂ ਇੱਥੇ ਆਣ ਕੇ ਗੱਡੀਆਂ ਡੱਕੀਆਂ ਜੀ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਕਿਹਾ ਉਹਨਾਂ ਨੇ ਬਾਜਵਾ ਸਾਹਿਬ ਨੇ ਹੋਰ ਬੰਦੇ ਭੇਜਤੇ ਇੱਥੇ ਹੋਰ ਬੰਦੇ ਇੱਥੇ ਭੇਜ ਕੇ ਤੇ ਕੱਲ ਇੱਥੇ ਬੜਾ ਹੰਗਾਮਾ ਕੀਤਾ ਉਹਨਾਂ ਨੇ ਇੱਥੇ ਪੁਲਿਸ ਦੇ ਪ੍ਰਸ਼ਾਸਨ ਵੀ ਆਇਆ ਇੱਥੇ ਮਾਈਨਿੰਗ ਵਿਭਾਗ ਵੀ ਆਇਆ ਮਾਈਨਿੰਗ ਵਿਭਾਗ ਬਕਾਇਦਾ ਇੱਥੇ ਕਹਿ ਕੇ ਗਿਆ ਕਿ ਇਹਨਾਂ ਨੇ ਪੈਸੇ ਜਮ੍ਹਾਂ ਕਰਵਾਏ ਨੇ ਤੇ ਇਹ ਕੰਮ ਕਰ ਸਕਦੇ ਆ ਪਰ ਉਹ ਜਿੱਤੇ ਅੜੇ ਸੀ ਕਿ ਕੰਮ ਅਸੀਂ ਕਰਨੀ ਨਹੀਂ ਦੇਣਾ ਕਮ ਸਰ ਲੀਗਲ ਆ ਤੇ ਕਮ ਲੀਗਲ ਆ ਜੀ ਸਾਰਾ ਜੇ ਲੀਗਲ ਆ ਤੇ ਅਸੀਂ ਹਿੱਕ ਠੋਕੇ ਕਹਿ ਰਹੇ ਹਾਂ ਜੇ ਇਲਲੀਗਲ ਆ ਸਾਡੇ ਤੇ ਪਰਚੇ ਦੇ ਦਿਓ ਜੀ ਵੇਖੋ ਸਰਕਾਰ ਦੀ ਪਾਲਿਸੀ ਦੇ ਖਿਲਾਫ ਗਰਦਾਸਪੁਰ ਦਾ ਪ੍ਰਸ਼ਾਸਨ ਜਾ ਕੇ ਤੇ ਬਾਇਆਵਾ ਸਾਹਿਬ ਦੇ ਜੋ ਬਾਇਆਵਾ ਸਾਹਿਬ ਨੇ ਉਹਨਾਂ ਨੂੰ ਕਿਹਾ ਤੇ ਉਹਦੇ ਅਕੋਰਡਿੰਗ ਸਾਡੀਆਂ ਗੱਡੀਆਂ ਜਿਹੜੀਆਂ ਹੈਗੀਆਂ ਵਾ ਉਹ ਠਾਣੇ ਪੰਜ ਗੱਡੀਆਂ ਖੜੀਆਂ ਨੇ ਭੈਣੀ ਮੀਆਂ ਖਾਂ ਤੇ ਮਸ਼ੀਨਾਂ ਸਾਡੀਆਂ ਤੇ ਗਾਰਦ ਲੱਗੀ ਆ ਬਿਲਕੁਲ ਹੀ ਰਾਜਨੀਤੀ ਕੀਤੀ ਜਾ ਰਹੀ ਹੈ ਵੀ ਇਹਦੇ ਵਿੱਚ ਤਾਂ ਇਹ ਚੀਜ਼ ਹੋਣੀ ਨਹੀਂ ਚਾਹੀਦੀ ਮੈਂ ਕਹਿੰਦਾ ਜੀ ਤੁਸੀਂ ਮਾਈਨਿੰਗ ਵਿਭਾਗ ਨੂੰ ਪੁੱਛ ਲਓ ਜਾ ਕੇ ਜੀ ਸਾਡੀ ਇਕੱਲੀ ਗੱਲ ਤੇ ਯਕੀਨ ਨਾ ਕਰੋ ਜੇਕਰ ਅਸੀਂ ਸਹੀ ਆ ਜਿੰਮੇਦਾਰ ਸਾਡੇ ਨਾਲ ਖਲੋਤੇ ਨੇ ਜਿਨ੍ਹਾਂ ਨੇ ਜ਼ਮੀਨਾਂ ਦਿੱਤੀਆਂ ਵਾਂ ਜਿਨ੍ਹਾਂ ਨੇ ਐਗਰੀਮੈਂਟ ਕਰਕੇ ਦਿੱਤੇ ਆ ਸਰਕਾਰ ਦੀ ਪਾਲਿਸੀ ਮੁਤਾਬਕ ਸਰਕਾਰ ਦੀ ਪਾਲਿਸੀ ਦੇ ਮੁਤਾਬਕ ਐਡਵਾਂਸ ਪੈਸੇ ਜਮ੍ਹਾਂ ਕਰਕੇ ਕਰ ਰਹੇ ਆ ਪਰ ਇਹਨੂੰ ਪੋਲਿਟੀਕਲ ਮੁੱਦਾ ਬਣਾ ਕੇ ਪੋਲਿਟੀਕਲ ਬੰਡਾਟਾ ਇੱਕ ਕਰਵਾ ਕੇ ਤੇ ਇਹ ਕੰਮ ਨਹੀਂ ਕੀਤਾ ਜਾ ਰਿਹਾ ਏਰੀਆ ਜੀ ਇਹ ਕਿਸ਼ਨਪੁਰ ਪਲੇ ਏਰੀਆ ਦਾ ਪਿੰਡ ਦਾ ਪੈਂਦਾ ਵੈ ਮੈਂ ਥਾਣੇ ਪਤਾ ਲੱਗਾ ਸੀ ਵੀ ਕਿਸਾਨ ਇੱਥੇ ਇਕੱਠੇ ਹੋਏ ਨੇ ਦਰਿਆ ਦੇ ਕੰਢੇ ਤੇ ਇਹਨਾਂ ਦੀ ਸਿਕਿਉਰਿਟੀ ਵਾਸਤੇ ਮੈਂ ਇੱਥੇ ਆਇਆ ਵਾਂ ਬਾਕੀ ਇਹਨਾਂ ਨਾਲ ਗੱਲਬਾਤ ਪੁੱਛ ਕੇ ਕਰਦੇ ਕੀ ਗੱਲਬਾਤ ਕੀ ਇਨਫੋਰਮੇਸ਼ਨ ਮਿਲੀ ਸੀ ਵੀ ਕਿਉਂ ਇਕੱਠੇ ਹੋਏ ਨੇ ਪਤਾ ਲੱਗਾ ਕੁਝ ਪਤਾ ਲੱਗਿਆ ਜੀ ਇੱਥੇ ਕੋਈ ਗੰਗੀਆਂ ਦੇ ਮੁੱਤੀ ਮੈਨੀ ਦਾ ਕੰਮ ਚੱਲਦਾ ਪਿਆ ਵਾ ਕੰਮ ਤਾਂ ਵਹਿ ਵਹਿਲਾ ਹਲ ਬੰਦ ਹੈ ਕੋਈ ਕੰਮ ਨਹੀਂ ਚੱਲਦਾ ਪਿਆ ਪਰ ਫਿਰ ਵੀ ਇਹਨਾਂ ਨਾਲ ਗੱਲਬਾਤ ਕਰਕੇ ਪੁੱਛ ਕੇ ਫਿਰ ਦੱਸਾਂ